ਕੋਈ ਉਤਲ ਨਹੀਂ ਜੀ ਬਬਾ ਹਾਂ ਬਹੁਤ ਸਾਰੀਆਂ ਪੋਥੀਆਂ ਨੇ ਤੇ ਜਿਹੜੀਆਂ ਪੋਥੀਆਂ ਜੋ ਸਮਗਰੀ ਸੰਤ ਸੰਪੂਰਨ ਸਿੰਘਾਣਾ ਵਾਲੋਂ ਸਕਤਾ ਦੇ ਭੇਟ ਕਰ ਲਈ ਲਿਖੀ ਉਹ ਸਾਰੀ ਸਮਗਰੀ ਜਿਹੜੀ ਆ ਇੱਥੇ ਇੱਕ ਲਿਮਾਰੀ ਦੇ ਵਿੱਚ ਆ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਉਹਨੇ ਰੱਖੀ ਆ 1988 ਤੋਂ ਲੈ ਕੇ ਹੀ ਉਹਨਾਂ ਦਾ ਜੀਵਨ ਆਪਣਾ ਉਹਨਾਂ ਦੀਆਂ ਆਪਣੀਆਂ ਹੱਥ ਲੋਕ ਲਿਖਤੀ ਜਿਹੜੀਆਂ ਵਸਤਵਾਂ ਆ ਜੋ ਗੁਰਬਾਣੀ ਦੀਆਂ ਪੋਥੀਆਂ ਉਹ ਅਸੀਂ ਇਤਰਾ ਸਾਨੂੰ ਮਿਲਦੀਆਂ ਜਿਨ੍ਹਾਂ ਨੂੰ ਸਿਉਂਗ ਲੱਗੀ ਆ ਇਹੋ ਜਿਹੇ ਨਰਾਦਰ ਕਰਨ ਵਾਲੇ ਵਿਅਕਤੀਆਂ ਨੂੰ ਕਦੀ ਵੀ ਬਖਸ਼ਿਆ ਨੇ ਪਹਿਲਾਂ ਪ੍ਰਸ਼ਾਸਨ ਦੀ ਕਾਰਵਾਈ ਜ਼ਰੂਰੀ ਹੈ ਇਹਦੇ ਤੇ ਕੋਈ ਪ੍ਰਸ਼ਾਸਨ ਧਿਆਨ ਚ ਆਪਣੇ ਚ ਲਿਆਵੇ ਤੇ ਕਾਰਵਾਈ ਕਰੇ ਕਿਉਂਕਿ ਇਹ ਜਿਹੜੇ ਲੋਕ ਸ਼ਰਾਰਤੀ ਲੋਕ ਆ ਇਹ ਸਾਰੇ ਹੀ ਗੁਰਦੁਆਰਿਆਂ ਦੇ ਵਿੱਚ ਤਕਰੀਬਨ ਇਹ ਲੋਕ ਬੈਠੇ ਆ ਤੇ ਜਿਹੜਾ ਗੁਰਦੁਆਰਿਆਂ ਨੂੰ ਵੇਚ ਕੇ ਤੇ ਆਪਣੇ ਮਨੋਰਥ ਲਈ ਆਪਣੇ ਕਾਰੋਬਾਰ ਇਹਨਾਂ ਲੋਕਾਂ ਨੇ ਚਲਾਏ ਆ ਖਾਲਸਾ ਜੀ ਇਹ ਕਰਕੇ ਬੇਨਤੀ ਸਾਰਿਆਂ ਨੂੰ ਕਿ ਆਪਾਂ ਗੁਰਬਾਣੀ ਦਾ ਅਦਬ ਤੇ ਸਤਕਾਰ ਕਰ ਲਈ ਮਹਾਰਾ ਸੱਚੇ ਪਾਤਸ਼ਾਹ ਨੇ ਪਹਿਲਾਂ ਆਖਿਆ ਸਿੱਖਾਂ ਨੂੰ ਸਤਵੇਂ ਪਾਤਸ਼ਾਹ ਦੇ ਬਚਨ ਹੈ ਜਿਨ ਪੈ ਆਦਬਨਾ ਬਾਣੀ ਧਾਰਾਂ ਜਾਣੋ ਸੋ ਸਿੱਖ ਨਹੀਂ ਹਮਾਰਾ ਇਹੋ ਜਿਹੇ ਨੂੰ ਸਿੱਖ ਤੇ ਕਦਾਚਿਤ ਕਿਹਾ ਹੀ ਨਹੀਂ ਜਾ ਸਕਦਾ ਜਿਹੜੇ ਗੁਰਬਾਣੀ ਦੇ ਰਾਤਰੀ ਕਰਨ ਵਾਲੇ ਆ ਮੁੜ ਕੇ ਇਹੋ ਜਿਹੇ ਲੋਕ ਕੀੜੇ ਪੈ ਪੇ ਮਰਦੇ ਆ ਆਪਾਂ ਵੇਖੇ ਵੀ ਆ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਸਾਰੀਆਂ ਸੰਗਤਾਂ ਜਿਹੜੀਆਂ ਇਹ ਮਸਲੇ ਨੂੰ ਬੜਾ ਧਿਆਨ ਦੇ ਨਾਲ ਲੈਣ ਹੋਣੇ ਅਸੀਂ ਜਿਹੜੀਆਂ ਪੋਥੀਆਂ ਸਾਰੀਆਂ ਉਹ ਦਮਦਮੀ ਤਕਸਾਲ ਦੇ سپਰਦ ਕਰਨੀਆਂ ਸਤਕਾਰ ਕਮੇਟੀ ਨੇ ਤੇ ਆਪਾਂ ਸਾਰਿਆਂ ਨੇ ਤੇ ਉਹ ਪੋਥੀਆਂ ਜਿਹੜੀਆਂ ਉਹਨਾਂ ਤੇ ਕਾਰਵਾਈ ਕਰਾਉਣੀ ਆ ਕਾਨੂੰਨੀ ਕਾਰਵਾਈ ਉਹਨਾਂ ਦੁਸ਼ਟਾਂ ਤੇ ਕਰਾਉਣੀ ਜਿਨ੍ਹਾਂ ਨੇ ਸੰਤ ਸੰਪੂਰਨ ਸਿੰਘ ਦਾ ਡੇਰਾ ਬਰਬਾਦ ਕੀਤਾ ਉਹਨਾਂ ਤੇ ਕਰਾਉਣੀ ਆ ਖੰਡਾ ਨਿਸ਼ਾਨ ਸਾਹਿਬ ਦਾ ਸਾਨੂੰ ਮਿਲਿਆ ਅੰਦਰੋਂ ਜਿਹੜਾ ਉਹਨਾਂ ਦੇ ਟਾਈਮ ਦਾ ਉਹਨਾਂ ਦੀਆਂ ਲਿਖਤੀਆਂ ਹੱਥ ਲਿਖਤਾਂ ਸਾਨੂੰ ਪੁਸਤਕਾਂ ਸਾਰੀਆਂ ਮਿਲੀਆਂ ਸੋ ਖਾਲਸਾ ਜੀ ਹੱਡ ਕੋ ਨਹੀਂ ਜੀ ਇਹ ਬਰਦਾਸ਼ਤ ਹੁੰਦਾ ਸਾਨੂੰ ਜਾਂਦੇ ਅੱਗ ਲਾ ਕੇ ਬਾਹਰ ਆ ਹੀ ਨਿਕਲਦੇ ਤੇ ਮਾਰ ਦੋ ਸਾਨੂੰ ਆ ਇਹ ਦਿਨ ਹੱਡ ਕੋ ਨਹੀਂ ਜੀ ਜੀਆ ਜਾਂਦਾ ਸਰੋਏ ਗੁਰੂ ਜੀ ਤਾਂ ਕੀ ਕਿਵੇਂ ਵੇਖਦੇ ਹੋ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ ਦਿਖਾਈ ਦਿੰਦਾ ਕਿਉਂਕਿ ਕਾਫੀ ਵਾਰੀ ਇਹ ਬਾਬਾ ਜੀ ਪ੍ਰਸ਼ਾਸਨ ਨੇ ਪਹਿਲੇ ਸਮੇ ਤੋਂ ਆਪਾਂ ਵੇਖਿਆ ਵਾ ਪਿਛੇ ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਆ ਬੇਅਦਬੀਆਂ ਹੁੰਦੀਆਂ ਰਹੀਆਂ ਪਰ ਪ੍ਰਸ਼ਾਸਨ ਨੂੰ ਅਸੀਂ ਫੋਨ ਕਰਦੇ ਹਾਂ ਕਾਰਵਾਈ ਕਰ ਦਿੰਦਾ ਪਰ ਇੱਥੇ ਪ੍ਰਸ਼ਾਸਨ ਨੇ ਪਤਾ ਨਹੀਂ ਕਿਉਂ ਅੜੀ ਫੜੀ ਆ ਪਹਿਲਾਂ ਇਹਨਾਂ ਨੇ ਆਖਿਆ ਵੀ ਉਹ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਆਣ ਕੇ ਕਰਨਗੇ ਉਹਨਾਂ ਦਾ ਕੰਮ ਆਂਦਾ ਕੀ ਗੱਲ ਦਮਦ ਮੀਟਿੰਗ ਸਾਲ ਦਾ ਨਹੀਂ ਪੈਂਦਾ ਜਿੱਦੇ ਵਿੱਚੋਂ ਸ਼੍ਰੋਮਣੀ ਕਮੇਟੀ ਦੇ ਸਾਰੇ ਸਿੰਘ ਸਾਹਿਬ ਲੱਗਦੇ ਆ ਕਿਉਂਕਿ ਮੈਂ ਜਿੰਨੇ ਪਾਰਟੀਓ ਸਾਡੇ ਕੋਲ ਲੱਗਦੇ ਚੋਰ ਬਰਦਾਸ਼ ਸਾਡੇ ਕੋਲ ਸੰਥਿਆ ਕਰਦੇ ਆ ਦਮਦ ਮੀਟਿੰਗ ਸਾਲ ਦਾ ਕੋਈ ਫਰਜ਼ ਨਹੀਂ ਸਿਰਫ ਸ਼੍ਰੋਮਣੀ ਕਮੇਟੀ ਦਾ ਫਰਜ਼ ਰਹਿ ਗਿਆ ਆਪਾਂ ਆਪਾਂ ਬਾਜੀ ਇਹ ਚੀਜ਼ ਦੀਏ ਬਰਦਾਸ਼ਤ ਕਰਨੀ ਕਦੀ ਵੀ ਤਿਆਪਾ ਇਹਨਾਂ ਲੋਕਾਂ ਦੇ ਉੱਤੇ ਮਹਿਜ ਕੁਝ ਕਦਮਾਂ ਦੀ ਦੂਰੀ ਤੇ ਆ ਤਾਂ ਬਿਲਕੁਲ ਲੱਗ ਗਿਆ ਇਹੋ ਜਿਹਾ ਜੋ ਘਟਨਾ ਕਰਮ ਆਉਣਾ ਕਿੰਨੀ ਕੁ ਮਾੜੀ ਗੱਲ ਹੈ ਅੱਜੇ ਬਾਬਾ ਜੀ ਇਹ ਪਹਿਲਾ ਡੇਰਾ ਵਾ ਜਿਹਦੇ ਵਿੱਚ ਅਸੀਂ ਇਹ ਚੀਜ਼ਾਂ ਵੇਖੀਆਂ ਪਹਿਲਾਂ ਆਪਾਂ ਸਤੂ ਦੀ ਗਲੀ ਸੰਤ ਭਾਈ ਮਨੀ ਸਿੰਘ ਉਹਨਾਂ ਦੀ ਟਕਸਾਲ ਦੇ ਵਿੱਚ ਜਿਹੜਾ ਕੀ ਨਾਂ ਅਸੀਂ ਮੱਖਣ ਸਿੰਘ ਮੱਖਣ ਸਿੰਘ ਵੀ ਬੀ ਕਰ ਰਿਹਾ ਸੀ ਉੱਥੇ ਜਾ ਕੇ ਅਸੀਂ ਸਾਰਾ ਕੁਝ ਵੇਖਿਆ ਸਰੂਪਾਂ ਨੂੰ ਸ਼ੌਂਕ ਲੱਗੀ ਜਿਹੜੇ ਖਰੜੇ ਸੀ ਜਿਹੜਾ ਉਹਨਾਂ ਨੇ ਸਟੀਕ ਜਿਹੜੀ ਸੰਗਤਾਂ ਦੇ ਸੌਪਰਤ ਕੀਤੀ ਸੀ ਲਿਖ ਕੇ ਉਹ ਸਟਿੱਕ ਦੇ ਖਰੜੇ ਸਾਨੂੰ ਉੱਥੋਂ ਮਿਲੇ ਫਿਰ ਸਰੂਪਾਂ ਨੂੰ ਉੱਥੋਂ ਬੇਦਬੀ ਹੋਈ ਮਿਲੀ ਤੇ ਅਗਲੇ ਦਿਨ ਸਰੋ ਮਿਲਿ ਕਮੇਟੀ ਦਾ ਬਿਆਨ ਆਉਂਦਾ ਕਿ ਇਹ ਜਿਹੜੀ ਜਿਹੜੇ ਸਰੂਪ ਆ ਇਹਨਾਂ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈ ਸਤਕਾਰ ਕਮੇਟੀਆਂ ਨੂੰ ਨਾਟਕਸਾਲ ਨੂੰ ਇਹਦਾ ਅਧਿਕਾਰ ਸਾਨੂੰ ਉਹ ਸਾਰੇ ਸਰੂਪ ਤੇ ਸਾਰੀ ਉੱਥੋਂ ਸਮੱਗਰੀ ਜਿਹੜੀ ਸੰਤ ਸੰਪੂਰਨ ਸਿੰਘ ਦੇ ਡੇਰੇ ਦੇ ਵਿੱਚੋਂ ਉਹ ਸਾਰੀ ਸਰੋਣੀ ਕਹੇਟੀ ਹੈ ਉਹ ਪਹਿਲਾ ਸਾਡਾ ਉਹੀ ਕਾਰਵਾਈ ਦੂਜੀ ਕਾਰਵਾਈ ਇਹ ਆ ਤੀਜੀ ਬਾਬਾ ਜੀ ਅਸੀਂ ਲਾਗੇ ਲਾ ਕੇ ਜਿੰਨੇ ਵੀ ਅਸੀਂ ਸਾਰਿਆਂ ਤੇ ਜਾਣਾਂ ਦੇ ਸਾਰਿਆਂ ਤੇ ਕਾਰਵਾਈ ਆਪਾਂ ਆਪਣੇ ਤਰੀਕੇ ਦੇ ਨਾਲ ਕਰਾਂਗੇ ਸੂਰ ਸਤਕਾਰ ਕਮੇਟੀ ਦੇ ਭਾਈ ਤਰਲੋਚਨ ਸਿੰਘ ਜੀ ਆਪ ਜੀ ਨੂੰ ਦੱਸਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਤਰਲੋਚਨ ਸਿੰਘ ਸੋਲ ਸੇਵਾਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਤੋਂ ਅੱਜ ਪਤਾ ਲੱਗਾ ਕਿ ਇੱਥੇ ਅੰਮ੍ਰਿਤਸਰ ਸਾਹਿਬ ਜਿਹੜਾ ਵਾ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਇੱਕ ਦੁਕਾਨ ਦੇ ਵਿੱਚ ਜਿਹੜੀਆਂ ਵਾ ਗੁਰਬਾਣੀ ਦੀਆਂ ਪੋਥੀਆਂ ਇਤਿਹਾਸਕ ਪੋਥੀਆਂ ਜਿਹੜੀਆਂ ਬੜੇ ਲੰਮੇ ਸਮੇਂ ਤੋਂ ਉਹਨਾਂ ਦੀ ਵਿਧਵੀ ਹੋ ਰਹੀ ਆ ਤੇ ਅੱਜ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਆਂ ਤੇ ਜਦੋਂ ਆਣ ਕੇ ਉਹ ਦੁਕਾਨ ਖਲਾਈ ਆ ਮਾਲਕੀ ਹੋਈ ਆ ਤੇ ਬੜੀ ਮਾਨ ਨੂੰ ਭਾਰੀ ਠੇਸ ਪਹੁੰਚੀ ਆ ਤੇ ਇਹਦੇ ਵਿੱਚ ਇਹ ਸਮਝਦਿਆਂ ਕਿ ਜੇ ਵੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਰਬਾਰ ਸਾਹਿਬ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਜੇ ਇਹ ਕੰਮ ਹੋਵੇ ਫੇਰ ਦੱਸੋ ਵੀ ਦੂਰ ਨੇੜੇ ਜਾਂ ਆਪਾਂ ਦੇਸ਼ਾਂ ਵਿਦੇਸ਼ਾਂ ਜਿੰਨੀਆਂ ਗੱਲਾਂ ਕਰਦੇ ਆਂ ਵੀ ਅਸੀਂ ਪ੍ਰਚਾਰ ਕਰਦੇ ਆਂ ਜਾਂ ਅਸੀਂ ਹੋਰ ਨਾ ਥਾਵਾਂ ਤੇ ਪੰਜਾਬ ਤੋਂ ਬਾਹਰ ਜਾ ਕੇ ਅਸੀਂ ਗੁਰਬਾਣੀ ਦਾ ਪ੍ਰਚਾਰ ਕਰਦੇ ਆਂ ਸਾਡੇ ਪ੍ਰਚਾਰਕ ਸਿੰਘ ਨੇ ਦੱਸੋ ਸਾਡੇ ਆਸਰਾਣੇ ਥੱਲੇ ਆਹ ਕੁਝ ਹੋ ਰਿਹਾ ਇੰਨੀ ਬੇਦਬੀ ਹੋ ਰਹੀ ਆ ਇਹ ਇੱਕ ਬੜਾ ਵੱਡਾ ਸਵਾਲੀਆ ਚਿੰਨ੍ਹ ਆ ਇਹਨਾਂ ਤੇ ਜਵਾਬਦੇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆ ਤੇ ਸ੍ਰੀ ਅਕਾਲਤਾ ਸਾਹਿਬ ਦੇ ਜ਼ਹੀਦਾਰ ਵੀ ਆ ਉਹਨਾਂ ਨੂੰ ਇਹ ਕੀ ਗੱਲ ਗੁਰਬਾਣੀ ਦੀਆਂ ਪੋਥੀਆਂ ਵੱਲੋਂ ਬਿਲਕੁਲ ਧਿਆਨ ਨਹੀਂ ਕੀ ਆਪਾਂ ਹੁਕਮਨਾਮੇ ਸਮੇਂ-ਸਮੇਂ ਤੇ ਜਾਰੀ ਕਰਦੇ ਆ ਥੋੜੇ ਦਿਨੋਂ ਇੱਕ ਹੁਕਮਨਾਮਾ ਜਾਰੀ ਹੋਇਆ ਕਿ ਜੇਕਰ ਕਿਸੇ ਗੁਰੂ ਘਰ ਦੇ ਵਿੱਚ ਬੇਅਦਬੀ ਹੋਊਗੀ ਤੇ ਉਹਦੀ ਪ੍ਰਬੰਧਕ ਕਮੇਟੀ ਵੀ ਜ਼ਿੰਮੇਵਾਰ ਹੋਊਗੀ ਇਹ ਸਿੰਘ ਸਾਹਿਬ ਦਾ ਬਿਆਨ ਆ ਆ ਪ੍ਰੈਸ ਵਾਲੇ ਸਾਰੇ ਵੀਰਾਂ ਨੂੰ ਪਤਾ ਹੈ ਪਰ ਜੇਕਰ ਜਿਹੜੀ ਸ਼੍ਰੋਮਣੀ ਕਮੇਟੀ ਦੀ ਡਿਊਟੀ ਬਣਦੀ ਆ ਕੀ ਅਸੀਂ ਉਹ ਲਿਖਤਾਂ ਜਾਰੀ ਕਰਤੀਆਂ ਹੁਕਮਨਾਮੇ ਸੰਦੇਸ਼ ਜਾਰੀ ਕਰਤੇ ਕੀ ਸਾਡੀ ਜ਼ਿੰਮੇਵਾਰੀ ਵੀ ਕੋਈ ਬਣਦੀ ਆ ਉੱਥੇ ਜਾ ਕੇ ਵੇਖਣ ਦੀ ਕਿ ਨਹੀਂ ਉਹ ਜ਼ਿੰਮੇਵਾਰੀ ਤੋਂ ਬਿਲਕੁਲ ਜਿਹੜੇ ਆ ਇਹ ਭੱਜੇ ਹੋਏ ਆ ਨਾ ਇਹ ਕਾਰਜ ਕਰ ਰਹੇ ਆ ਤਾਂ ਕਰਕੇ ਇਹ ਲੋਕ ਜਿਹੜੇ ਆ ਵੇਸਲੇ ਹੋ ਕੇ ਜਿਹੜੇ ਕਾਰੋਬਾਰੀ ਕਰਨ ਵਾਲੇ ਕਾਰੋਬਾਰ ਕਰਨ ਵਾਲੇ ਧਰਮ ਦੇ ਨਾਲ ਦੇ ਕਾਰੋਬਾਰ ਕਰਨ ਵਾਲੇ ਲੋਕ ਆ ਉਹ ਇਹ ਐਸ ਕਰਕੇ ਇਹ ਬੇਦਬੀਆਂ ਕਰ ਰਹੇ ਆ ਜੀ ਕੀ ਹੋਇਆ ਜੀ ਇੱਥੇ ਸਚਕਣ ਸ਼੍ਰੀ ਹਰਮੰਦਰ ਸਾਹਿਬ ਲੱਗੇ ਜੋ ਕਹਿ ਸਕਦੇ ਜੱਥੇਬੰਦੀਆਂ ਇੱਥੇ ਪਹੁੰਚੇ ਨੇ ਬੇਦਬੀਆ ਦਾ ਮਾਮਲਾ ਸਾਹਮਣੇ ਆਇਆ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਉਹਦੋਂ ਅਸੀਂ ਦੇਖਦੇ ਹੋਏ ਮੈਂ ਐਚ ਐਚਓ ਸੀਡ ਵੀਜੇ ਨੀਰਜ ਅਸੀਂ ਇਕੱਠੇ ਇਹ ਮਾਰਕੀਟ ਦੇ ਵਿੱਚ ਆਏ ਆ ਇੱਥੇ ਇੱਕ ਦੁਕਾਨ ਸੀਗੀ ਦੁਕਾਨ ਦੇ ਓਨਰ ਨੂੰ ਬੁਲਾਇਆ ਅਸੀਂ ਤਾਲਾ ਟਰਵਾ ਕੇ ਤਾਲਾ ਉਹਦੇ ਉਹਨੂੰ ਓਪਨ ਕਰਵਾ ਕੇ ਬੜੀ ਮਰਿਆਦਾ ਦੇ ਨਾਲ ਸਿੰਘ ਸਹਿਬਾਨਾ ਨੇ ਆਪਣਾ ਉਹ ਚੈੱਕ ਕੀਤਾ ਆ ਉਹਦੇ ਵਿੱਚ ਥੋੜੇ ਜਿ ਮਤਲਬ ਉਹਦੇ ਵਿੱਚ ਸਾਨੂੰ ਮਤਲਬ ਇਹਨਾਂ ਨੂੰ ਮਹਾਰਾਜ ਦੇ ਗੁਰਗਾ ਸਾਹਿਬ ਮਿਲੇ ਨੇ ਜੋ ਅਗਲੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ ਸਰ ਕੀ ਕਿਹੜਾ ਵਿਅਕਤੀ ਹੈਗਾ ਕਾਹਦਾ ਕੰਮ ਕਰਦਾ ਸੀਗਾ ਹਾਂਜੀ ਉਹ ਵੈਰੀਫਾਈ ਕਰ ਰਹੇ ਉਹ ਵੈਰੀਫਾਈ ਕਰ ਰਹੇ ਨੇ ਦੁਕਾਨ ਦਾ ਓਨਰ ਆਇਆ ਅਸੀਂ ਵੈਰੀਫਾਈ ਕਰ ਰਹੇ ਹਲੇ ਉਹਦੀ ਉਹਦੀ ਚੱਲਣ ਡਿਆ ਹਲੇ ਹਲੇ ਗਿਣਤੀ ਚੱਲਣ ਡਿਆ ਹੈ ਮਹਾਰਾਜ ਤਾਂ ਕਿਹੜੀ ਕਾਰਵਾਈ ਕੀਤੀ ਜਾਏਗੀ ਇਸ ਵਿਅਕਤੀ ਦੇ ਅਸੀਂ ਦੇਖੋ ਜੀ ਉਹ ਇਹਨਾਂ ਦਾ ਹੁਕਮ ਅੱਗੇ ਅਸੀਂ ਪ੍ਰਵਾਨ ਕਰਾਂਗੇ ਅਗਲੇ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਕਰਾਂਗੇ

ਤੁਹਾਡੀ ਅੱਜ 4 ਵਜੇ ਦੀ ਇੱਕ ਦੁਕਾਨ ਦੇ ਕਿਥੇ ਅੰਮ੍ਰਿਤਸਰ ਸਾਹਿਬ ਉਹ ਦਰਬਾਰ ਸਾਹਿਬ ਦੇ ਇਲਾਕੇ ਜਿਹੜਾ ਡੇਰਾ ਵਾ ਬਾਬਾ ਜੀ ਦੱਸਿਓ ਇਹ ਡੇਰਾ ਮੇਰਾ ਸਿੰਘ ਖੰਧ ਸੁਣ ਇੱਥੇ ਪਤਾ ਲੱਗਾ ਵਾ ਕਿ ਪੋਸ਼ੀਆਂ ਦੇ ਗੁਰਕੇ ਸਾਹਿਬ ਬੜੇ ਲੰਮੇ ਸਮੇਂ ਤੋਂ ਇੱਕ ਦੁਕਾਨ ਦੇ ਵਿੱਚ ਬੰਦ ਕਰਕੇ ਤੇ ਰੱਖੇ ਹੋਏ ਆ ਲਿਆਓ ਕਿ ਇਹ ਆਪ ਗੁਰੂ ਪ੍ਰਸ਼ਾਸਨ ਆ ਮੰਨ ਲਓ ਆ ਗਏ ਆ ਆਪਣੀ ਸਾਡੀ ਜ਼ਿੰਮੇਵਾਰੀ ਬਣਦੀ ਆ ਇਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹ ਕਿਉਂ ਜਿੰਦਰਾ ਨਹੀਂ ਖੋਲ ਸਕਦੇ ਕਿਉਂ ਰਾਤ ਮੇਹਰਾ ਕਰਦਾ ਹੈ ਤੇ ਜੇਕਰ ਮੁੜ ਕੇ ਸੰਗਤ ਵੱਜ ਜਾਂਦੀ ਆ ਮੈਂ ਆ ਹੀ ਤਰਨੂ ਬਾਕੀ ਬਾਕੀ ਬਾਤ ਅੱਗੇ ਲਓ ਜੀ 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 ਆਹ ਇਹ ਤੁਮ ਲਾਈਟ ਕਰੋ ਪਹਿਲੇ ਜਿਹੜਾ ਅੰਦਰ ਬਣਾਉਣਾ ਪਹਿਲਾ ਜੋ ਵੀ ਲਾਈਟ ਨਹੀਂ ਪਤਾ ਤਾਂ ਮੈਨੂੰ ਨਹੀਂ ਪਤਾ ਬਾਬਾ ਜੀ ਤੁਸੀਂ ਆ ਜਾਓ ਅਕਰ ਕਾ ਨੂੰ ਬੇਨਤੀ ਤੇ ਆਪਾਂ ਸਾਰਿਆਂ ਕੋਲ ਤਰ੍ਹਾਂ ਪਹੁੰਚਾ ਲਾਂਗੇ ਜੇ ਕੋ ਹੋਊਗਾ ਤੇ ਜੇ ਨਾ ਮੈਂ ਤੇ ਫਿਰ ਕੋਈ ਨਹੀਂ ਐ

ਆਇਓ ਪਿਆਰ ਤੋਂ ਜੇ ਕੋਈ ਬੋਲੋਗੇ ਤੇ ਆ। ਹਾਂ ਮਾਨਾ। 4 ਵਰਤਾਰੇ ਸਾਂ ਦਾ ਖੰਡਾ ਹੈ। ਬਹੁਤ ਵੀੜੇ ਦੇ ਲੰਮੇ ਬਾਰੋ ਤੇ। ਨਾ ਕ ਹਤਾ ਲਗਾ। ਆਇਓ ਸਾਥ ਸੰਗਧੀ। ਜਿੰਦਰ ਆਇਓ ਕੈਮਰਾ ਆ ਦੇਖਦੇ ਆ ਮਹਾਰਾਜਾ ਸੰਤ ਸਰੂਪ ਸਿੰਘ ਸੰਤ ਸੰਪੂਰਨ ਸੇ ਘੜੇ ਥਾਣੇ ਦੀਆਂ ਜਿਹੜੀਆਂ ਹੁਣ ਦੇ ਵਾਇਰਲ ਥੋੜਾ ਵਾਇ ਦੇਖ ਕੇ ਕਰ ਸੈਟ ਥੋੜਾ ਪਿੱਛੋਂ ਆ ਸਾਰੀਆਂ ਕੋਠੀਆਂ ਦੇ ਸਾਰੀਆਂ ਗੁਰਬਾਣੀ ਦੀਆਂ ਆਪੇ ਸਾਰੇ ਪਿੱਛੇ ਹੋ ਜਾਓ ਜੀ ਸਾਰੇ ਪਿੱਛੇ ਆ ਜਾਓ ਪਿੱਛੇ ਆ ਜਾਓ ਨਹੀਂ ਸਾਰੇ ਪਿੱਛੇ ਆ ਜਾਓ ਸਾਰੇ ਪਿੱਛੇ ਕਰੋ ਮੇਰੇ ਭਾਈ ਸਾਰੇ ਪਿੱਛੇ ਲੈਣ ਤੋਂ ਬੁਗੜ ਦੋ ਲੈਣ ਤੋਂ ਦੋ ਮਿੰਟ ਕੋਈ ਸਾਰੇ ਪਿੱਛੇ ਸਾਰੇ ਪਿੱਛੇ ਧੰਨਵਾਦ ਕਰਾਓ ਆਓ ਜੀ ਨਹੀਂ ਨਹੀਂ ਹੋਰ ਹੀ ਕਰ ਹਾਂ ਕੋਈ ਨਹੀਂ ਭਾਈ ਇਹ ਇਹ ਨਹੀਂ ਇਹ ਨਹੀਂ ਇਹ ਦੇਣਾ ਇਹਨਾਂ ਨੂੰ ਆਉਂ ਸੈਣਾ ਚਾਹੀਦਾ ਅੱਛਾ ਅੱਛਾ ਇਹ ਖੋਲ ਤੇ ਲੈ ਲਓ ਜੀ ਉਹ ਪਰਲਾ ਲੈਣੇ ਗੁੱਲੇ ਦਾ ਚੱਕ ਮੇਰਾ ਵੀ ਜੱਪਣਾ ਲਾਵਾ ਤੂੰ ਵਾਹ ਜੀ ਲਓ ਜੀ ਮਰੇ ਆਓ ਜੀ ਵਾਹ ਵਾਹਿਗੁਰੂ ਜੀ ਅੱਗੇ ਜਾ ਲੈਣ ਤੋਂ ਲੋ ਜੀ ਆਹ ਥੀ ਸਾਈਡ ਤੋਂ ਹੋਂ ਸਾਈਡ ਤੋਂ ਜੋ ਨਾ ਜਾ ਲੈਣ ਤੋਂ ਅੱਗੇ ਮੇਰਾ ਫੋਨ ਪਿੱਛੇ ਕਰ ਲਓ ਫਿਰ ਮਿੰਟ ਹੈ ਸਭੇ ਕਰ ਲਓ ਉੱਪਰ ਪਾਣੀ ਪਰਕਾਣਾ ਪਰਕਿਆ ਕੋਈ ਉੱਥੇ ਨਹੀਂ ਉੱਥੇ ਹਾਂ ਬੱਸ ਹੋਦੀ ਐ ਇਸੇ ਕੋਸਾ ਨਾ ਅੱਜ ਇੱਕ ਮੇਜ਼ ਮੰਗਾਉਣਾ ਸਿੰਘਾਂ ਨੂੰ ਕਹਿ ਕੇ ਤੇ ਇੱਥੇ ਮੇਜ਼ ਮੰਗਾ ਕੇ ਤੇ ਆਪਾਂ ਉੱਤੇ ਉਹਦੇ ਨਾਲ ਮੇਜ਼ ਹੈਗਾ ਇੱਥੇ ਬਾਹਰ ਹੋਵੇ ਇੱਥੇ ਬਸ ਸਾਰੇ ਨਾਲ ਕੋ ਸਣਾ ਆਓ ਸਿੱਖੋ 2 3 5 ਆਵੇ ਯਾਰ ਕੰਮ ਠੰਡਾ ਮੰਜਾ ਕਰ ਲਓ ਕੋਈ ਮੰਜਾ ਕਰਦੇ ਦੇਖ ਰਹੀ ਆ ਹਾਂ ਜੀ ਹਾਂ ਆ ਕਿਹੜਾ ਭਾਗੇ ਭਾਗੇ ਲੱਗਦਾ ਦੇਖੋ ਖੋਲੋ ਖੋਲ ਵਾਈ ਗੁਰੂ ਆਈ ਗੁਰੂ ਆ ਵੇਖ ਲਓ ਜੀ ਉਹ ਵਾਈ ਗੁਰੂ ਆਈ ਗੁਰੂ ਆ ਵੇਖ ਲਓ ਇਹ ਕੋਈ ਬੰਦਿਆ ਆ 1 ਮਿੰਟ ਦੇਖ ਮੜਾ ਜੀ ਪਰਮੇਂਦਰ ਦੋ ਦੋ ਸੇ ਐ ਲਾ ਗਏ ਅਜੀ ਮੇਰੀ ਕਰ ਲਿਆ ਕਰ ਸ਼ਾਟ ਕਰ ਲਿਆ ਅਸੀਂ ਨਾ ਇੱਥੇ ਮੰਜਾ ਡਾਹ ਕੇ ਤੁਸੀਂ ਮੰਜਾ ਹੁਣ ਦੂਰ ਖੜੇ ਬਣਾ ਸਕਦੇ ਆ ਸਰਜੂ ਸਰਜੂ ਆਮੇ ਤੋਂ ਕਾਇਦ ਆਪਣੀ ਨੁਕਤੇ ਤੇ ਖੜਾ ਹੀ ਹੋ। ਉਹ ਆ ਲੈ ਉਹ ਕਿੱਦਾਂ ਨਾਲ ਲੈ ਕੇ ਜਾ। ਇੱਧਰ ਆ ਲੈ ਕੇ ਜਾ। ਆ ਇੱਧਰ ਆ। ਜਿੱਦਾਂ ਆਪਾਂ ਸੰਚਾਲਕ ਬਣ ਕੇ ਬਹਿ ਜੀਏ ਪਤਾ ਹਨੂਰੇ ਹੁਣਾਂ ਨੂੰ ਕਾਨੂੰਨ ਦਾ ਪਤਾ ਹੀ ਨਹੀਂ ਹੈ ਜਿਹੜਾ ਮੁੱਦਾ ਦਾ ਸਰ ਮੁੱਦਾ ਬਣਦਾ ਇਹ ਆ ਕਿ ਉਹਨਾਂ ਨੂੰ ਪਤਾ ਉਹ ਇੱਥੇ ਲੱਗੇ ਰਹਿੰਦੇ ਆ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਮੁੱਦਾ ਤਾਂ ਬਣਦਾ ਵਾ ਜੇ ਅਸੀਂ ਰੋਣਾ ਪਾਣੀ ਖਾਪ ਪਾਈਏ ਅਸੀਂ ਤਾਂ ਖਾਪੀ ਨਹੀਂ ਪਾਉਣ ਦੇ ਅਸੀਂ ਤਾਂ ਕੋਸ਼ਿਸ਼ ਕੀਤੀ ਇਹ ਚੁੱਪ ਕਰਕੇ ਸਾਰਾ ਕੁਝ ਕਰਨਾ ਕਿ ਉਹ ਆਪਣੀ ਕਾਰਵਾਈ ਕਰਵਾਹੀ ਆਪਣੀ ਕਾਰਵਾਈ ਚੜ੍ਹ ਗਈ ਇਹ ਤਾਂ ਲੰਮਾ ਕੰਮ ਇਹਨਾਂ ਨੇ ਪੂਰਾ ਮਾਲਕਾਂ ਨੇ ਕੀਤਾ ਬਾਬਾ ਜੀ ਤੇਨੂੰ ਇਹਨਾਂ ਨੂੰ ਪੁੱਛੋ ਲਿਆ ਕੇ ਮੇਰੇ ਸਾਹਮਣੇ ਕਿਸ ਨੂੰ ਬੂਲ ਮੰਤਰ ਵੀ ਆਉਂਦਾ ਚਲੋ ਉਹ ਆਪਾਂ ਬਾਤ ਜਿਹੜਾ ਕਰ ਰਹੇ ਹਾਂ ਉਹ ਵੀ ਜੇ ਆਪਾਂ ਕਾਰਵਾਈ ਕਾਰਜਕਾਰੀਆਂ ਜੇ ਆਪਾਂ ਕਰੀਏ ਜੇ ਕਾਰਵਾਈ ਕਰੀਏ ਜੇ ਤੁਹਾਡੀ ਦਰਸਾਤ ਸੁਣ ਤੋਂ ਕਰਨੀ ਕੋਈ ਨਹੀਂ ਬੇਟਾ ਛਾਲ ਉਹ ਉੱਥੇ ਛਾਲ ਚ ਘੱਟੇ ਪਾ ਛਾਲ ਉੱਥੇ ਲੈ ਜਾਂਦੇ ਉੱਥੇ ਲੈ ਜਾਂਦੇ ਉੱਥੇ ਟਕਾਲ ਜੇ ਲੈ ਜਾਂਦੇ ਅੱਛਾ ਹਾਂ ਕਦੇ ਵੀ ਛਾਲ ਲੈ ਕੇ ਤੇ ਦੇ ਦੇਖ ਲੈ ਅਸੀਂ ਸੋਮਣੀ ਕਮੇਟੀ ਨੂੰ ਸਾਰਾ ਕੁਝ ਠੀਕ ਹੈ ਕੋਈ ਗੱਲ ਨਹੀਂ ਜੇ ਉਹਨਾਂ ਨੇ ਕੋਈ ਗੱਲ ਕਰਨੀ ਰੋਕਣਾ ਵਾ ਕੋਈ ਗੱਲ ਕਰਨੀ ਹੈ ਧਿਆਨ ਕੇ ਕਰ ਲੈਣ ਸਾਨੂੰ ਬਾਹਰ ਜਾਓ ਕਰ ਲੈਣਾ ਇਥੇ ਕਰਨੇ ਆ ਬਾਹਰ ਨਿਕਲ ਨਹੀਂ ਆਉਣ ਕਿਉਂਕਿ ਉਹਨਾਂ ਦੇ ਉਤੇ ਇਹ ਬੜਾ ਵੱਡਾ ਸਵਾਲ ਆ ਵੀ ਉਹਨਾਂ ਦੇ ਇੱਥੇ ਹਿਸਾਬ ਨਾਲ ਲੱਗੇ ਸਰਹਾਣੇ ਥੱਲੇ ਆ ਕੰਮ ਹੋ ਗਿਆ ਤੇ ਉਹਨਾਂ ਨੇ ਧਿਆਨ ਨਹੀਂ ਦਿੱਤਾ ਦੇ ਹਾਂ ਹਾਂ ਗਾਮ-ਗਾਮੇ ਕਿਸਾਲ ਦੇ ਉਤੇ